ਅਸੀਂ ਤਮਾਤਰਾਨੀ ਦੀ ਸੇਵਾ ਕਰਦੇ ਪਏ ਬੱਚਿਆਂ ਨੂੰ ਬਥੇਰਾ ਫੜ ਕੇ ਰੱਖੀਦਾ ਪਰ ਨਹੀਂ ਬੱਚੇ ਫੜੇ ਰਹਿੰਦੇ ਤੁਹਾਨੂੰ ਪਤਾ ਬੱਚੇ ਸਤਾਨ ਕਰਦੇ ਆ ਲੰਗਰ ਲਾਇਆ ਸੀ ਤੇ ਬੱਚੇ ਖੇਡਦੇ ਪਏ ਸੀ ਇਹ ਟਕਣ ਦੇ ਉੱਤੇ ਬਹਿ ਗਏ ਇਹਦੇ ਬਾਜਾ ਦੂਰੋਂ ਦੇੰਦ ਦੇ ਸਰ ਫੜਦੇ ਫੜਦੇ ਕੁੜੀਆਂ ਵਿੱਚ ਡੇਗੀ ਸ਼ਬਦਾਂ ਦੀ ਤਾਕਤ ਦ ਏਵਨ ਮੀਡੀਆ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਅਸ਼ਦੀਪ ਕੋਟ ਸਵਾਗਤ ਕਰਦੀ ਹਾਂ ਇਸ ਵੇਲੇ ਦੀ ਵੱਡੀ ਖਬਰ ਤਰਨਤਨ ਤੋਂ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਇੱਕ 3 ਸਾਲਾ ਬੱਚੀ ਜੋ ਕਿ ਸਬਜੀ ਵਾਲੇ ਗਰਮ ਪਤਲੇ ਚ ਡਿੱਗ ਜਾਂਦੀ ਹੈ ਅਤੇ ਗੰਭੀਰ ਰੂਪ ਚ ਜ਼ਖਮੀ ਹੋ ਜਾਂਦੀ ਹੈ ਜਿਸ ਨੂੰ ਸਰਕਾਰੀ ਹਸਪਤਲ ਚ ਦਾਖਲ ਕੀਤਾ ਜਾਂਦਾ ਅਤੇ ਉਸ ਤੋਂ ਬਾਅਦ ਡਾਕਟਰਾਂ ਵੱਲੋਂ ਅੰਮ੍ਰਿਤਸਰ ਬੱਚੀ ਨੂੰ ਰੈਫਰ ਕਰ ਦਿੱਤਾ ਜਾਂਦਾ ਜਿਸ ਦੀ ਕੀ ਗੰਭੀਰ ਹਾਲਤ ਦੱਸੀ ਜਾਂਦਾ ਪਰਿਵਾਰ ਦਾ ਕਹਿਣਾ ਕਿ ਅਸੀਂ ਮਾਤਾ ਰਾਣੀ ਦਾ ਲੰਗਰ ਲਗਾਉਂਦੇ ਹਾਂ ਜਿਸ ਦੇ ਵਿੱਚ ਉਹ ਅਚਾਨਕ ਸਬਜੀ ਵਾਲੇ ਪਤੀਲੇ ਛਿੱ ਡਿੱਗ ਜਾਂਦੀ ਹੈ ਅਤੇ ਗੰਭੀਰ ਰੂਪ ਚ ਜ਼ਖਮੀ ਹੋ ਜਾਂਦੀ ਹੈ ਜਿਸ ਤੋਂ ਬਾਅਦ ਉਸ ਨੂੰ ਪਰਿਵਾਰਿਕ ਮੈਂਬਰਾਂ ਵੱਲੋਂ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ ਡਾਕਟਰਾਂ ਵੱਲੋਂ ਕਿਹਾ ਜਾ ਰਿਹਾ ਕਿ ਬੱਚੀ ਦੀ ਹਾਲਤ ਬਹੁਤ ਹੀ ਨਾਜ਼ੁਕ ਹੈ ਓ ਤੇਰਾ ਮੈਂ ਕੀ ਗੱਲ ਹੈ ਮੇਰੇ ਹੀ ਕੁਲਦੇ ਦੇ ਰਹਿਣ ਵਾਲੇ ਆ ਨਾਮ ਮੇਰਾ ਰਿਤਕਾਰਾਂ ਲੰਗਰ ਲਾਇਆ ਮਾਤਾ ਰਾਣੀ ਦਾ ਅਸੀਂ ਤਾਂ ਮਾਤਾ ਰਾਣੀ ਦੀ ਸੇਵਾ ਕਰਦੇ ਪਏ ਬੱਚਿਆਂ ਨੂੰ ਬਥੇਰਾ ਫੜ ਕੇ ਰੱਖੀਦਾ ਪਰ ਨਹੀਂ ਬੱਚੇ ਪੜੇ ਰਹਿੰਦੇ ਤੁਹਾਨੂੰ ਪਤਾ ਬੱਚੇ ਸਤਾਨ ਕਰਦੇ ਆ ਅੱਜ ਕੀ ਗੱਲ ਹੋਈ ਸੀ ਇਹ ਹੋਇਆ ਨਹੀਂ ਆਪ ਜਿਹੜੇ ਸਬਜ਼ੀ ਵਿੱਚ ਗਿਰ ਗਈ ਐ ਹੋਰ ਕੋਈ ਗੱਤ ਨਹੀਂ ਹੋਈ ਕਿੰਨੇ ਸਾਲ ਦਾ ਇਹ 3 ਸਾਲ ਦਾ ਬੱਚਾ ਹੈ ਹਾਂਜੀ ਹਾਂਜੀ ਕੁੜੀ ਹੈਗੀ ਹਾਂਜੀ ਕੁੜੀ ਆਏ ਤੇ ਹਾਂ ਸੇ ਅੰਬਰਸਰ ਪਹਿਲਾਂ ਸਿੱਥੇ ਖੜਿਆ ਖੜਿਆ ਜੇ ਉਹ ਵੀ ਦੱਸੋ ਪਹਿਲਾਂ ਸੀ ਸਰਕਾਰੀ ਹਸਪਤਾਲ ਪੱਟੀ ਖੜਿਆ ਹੋਇਆ ਸੀ ਉਹਨਾਂ ਨੇ ਸਾਨੂੰ ਅੰਬਰ ਸਰ ਭੇਜ ਦਿੱਤਾ ਹੈ ਹਾਂਜੀ ਹੁਣ ਸਰਕਾਰ ਨੂੰ ਕੀ ਸਮਰਥਤ ਕਰਨ ਗਈ ਹੁਣ ਜੋ ਇੰਨੇ ਜੋ ਗਿਆ ਗਿਆ ਆਹੀਂ ਤਾਂ ਮਤੜਾ ਗਿਆ ਤਾਂ ਮੈਂ ਕਿਦਾਂ ਖਾਂਦਾ ਮੇਰੇ ਬਾਹ ਤੁਹਾਡੀ ਗਰੀਬੀ ਘਰ ਦੇ ਵਿੱਚ ਆਪਦੇ ਅਸੀਂ ਉਹ ਹੀ ਕਮਾਉਣਾ ਹੋਈ ਖਾਣਾ ਹੈ ਅੱਛਾ ਲੰਗਰ ਲਾਇਆ ਤੇ ਲੰਗਰ ਦੇ ਵਿੱਚ ਹਾਂਜੀ ਲੰਗਰ ਲਾਇਆ ਵੀਰੇ ਹਾਂਜੀ ਹੋਰ ਮੇਰਾ ਨਾਮ ਜੀ ਕਿੱਥੋਂ ਦੇ ਰਹਿੰਦੇ ਕਿੰਨੇ ਕੁੱਲੇ ਤੋਂ ਰਹਣ ਬੜੇ ਜੀ ਨਾਮ ਕੀ ਆਪਣਾ ਰਾਜੀਵੀਰ ਹਾਂਜੀ ਕਿੱਥੋਂ ਦੇ ਰਹਿੰਦੇ ਕੁੱਲੇ ਤੇ ਰਹਣ ਬੜੇ ਜੀ ਅੱਜ ਕੀ ਕਰ ਹੋਇਆ ਜੀ ਕੋਈ ਗੱਲ ਨਹੀਂ ਸਰ ਲੰਗਰ ਲਾਇਆ ਸੀ ਤੇ ਬੱਚੇ ਖੇਡਦੇ ਪਏ ਸੀ ਇਹ ਟੱਕਣ ਦੇ ਉੱਤੇ ਬਹਿ ਗਏ ਇਹਦੇ ਬਾਜਾ ਦੂਰੋਂ ਦੇਣ ਦੇ ਸਰ ਫੜਦੇ ਆ ਫੜਦੇ ਕੁੜੀਆਂ ਵਿੱਚ ਡੇਗੀ ਹਾਂਜੀ ਹੋਰ ਕੁਝ ਨਹੀਂ ਸਰ ਅਸੀਂ ਇੱਥੇ ਲੈ ਕੇ ਆਏ ਗੁਰਨਾਨ ਦੇ ਸਤਿਗੁਰੂ ਜੀ ਵੀ ਆ ਕੇ ਸਾਡੀ ਮਦਦ ਕੀਤੀ ਜਾਵੇ। ਹਾਂਜੀ ਸਰ ਜੀ ਇਹ ਹਾਲ ਹੈ। ਨਹੀਂ ਸਾਡੀ ਸਭ ਜੀ ਤਾਂ ਸਵੇਰ ਦੀ ਲਾ ਕੇ ਰੱਖੀ ਵੈ ਗਰਮੀ ਦਾ ਕਰਕੇ ਗਰਮ ਸੀਗੀ। ਫੜਦਿਆਂ ਫੜਦਿਆਂ ਹੀ ਮਤਲਬ ਜਦੋਂ ਫੜੀ ਨਾ ਫੜਦਿਆਂ ਫੜਦਿਆਂ ਜਲ ਗਈ। ਇਹ ਤਿੰਨ ਸਾਲ ਦੀ ਹੈ ਮਨਜੋਤ ਨਾ ਹਾਂਜੀ। ਹੁਣ ਤੁਸੀਂ ਅੰਮ੍ਰਿਤਸਰ ਜਣਾ ਲਓ ਉਸ ਨੂੰ ਲੈ ਕੇ। ਹਾਂਜੀ। ਡਾਕਟਰ ਵੀ ਗਿਆ ਜੀ। ਕੋਈ ਕਹਿੰਦਾ ਡਾਕਟਰ ਇਲਾਜ ਕਰ ਰਿਹਾ ਕਹਿੰਦੇ ਕੋਈ ਗੱਲ ਠੀਕ ਹੋ ਜੇਗੀ। ਅਸੀਂ ਤਮਾਤਰਾਨੀ ਦੀ ਸੇਵਾ ਕਰਦੇ ਪਏ ਬੱਚਿਆਂ ਨੂੰ ਬਥੇਰਾ ਫੜ ਕੇ ਰੱਖੀਦਾ ਪਰ ਨਹੀਂ ਬੱਚੇ ਫੜੇ ਰਹਿੰਦੇ ਤੁਹਾਨੂੰ ਪਤਾ ਬੱਚੇ ਸਤਾਨ ਕਰਦੇ ਆ ਲੰਗਰ ਲਾਇਆ ਸੀ ਤੇ ਬੱਚੇ ਖੇਡਦੇ ਪਏ ਸੀ ਇਹ ਟੱਕਣ ਦੇ ਉੱਤੇ ਬਹਿ ਗਏ ਇਹਦੇ ਬਾਜਾ ਦੂਰੋਂ ਦਿਨ ਦਿਨ ਸਰ ਫੜਦੇ ਆ ਫੜਦੇ ਆ ਕੁੜੀਆਂ ਵਿੱਚ ਡੇਗੀ ਸ਼ਬਦਾਂ ਦੀ ਤਾਕਤ ਦ ਏਵਨ ਮੀਡੀਆ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਆਸ਼ਦੀਪ ਕੋਟ ਸਵਾਗਤ ਕਰਦੀ ਹਾਂ ਇਸ ਵੇਲੇ ਦੀ ਵੱਡੀ ਖਬਰ ਤਰਨ ਤਰਨ ਤੋਂ ਸਾਹਮਣੇ ਚੀਜ਼ ਦੇ ਵਿੱਚ ਇੱਕ ਤਿੰਨ ਸਾਲਾ ਬੱਚੀ ਜੋ ਕਿ ਸਬਜੀ ਵਾਲੇ ਗਰਮ ਪਤੀਲੇ ਚ ਡਿੱਗ ਜਾਂਦੀ ਹੈ ਅਤੇ ਗੰਭੀਰ ਰੂਪ ਚ ਜ਼ਖਮੀ ਹੋ ਜਾਂਦੀ ਹੈ ਜਿਸ ਨੂੰ ਸਰਕਾਰੀ ਹਸਪਤਲ ਚ ਦਾਖਲ ਕੀਤਾ ਜਾਂਦਾ ਅਤੇ ਉਸ ਤੋਂ ਬਾਅਦ ਡਾਕਟਰਾਂ ਵੱਲੋਂ ਅੰਮ੍ਰਿਤਸਰ ਬੱਚੀ ਨੂੰ ਰੈਫਰ ਕਰ ਦਿੱਤਾ ਜਾਂਦਾ ਜਿਸ ਦੀ ਕੀ ਗੰਭੀਰ ਹਾਲਤ ਦੱਸੀ ਜਾਂਦਾ ਪਰਿਵਾਰ ਦਾ ਕਹਿਣਾ ਕਿ ਅਸੀਂ ਮਾਤਾ ਰਾਣੀ ਦਾ ਲੰਗਰ ਲਗਾਉਂਦੇ ਹਾਂ ਜਿਸ ਦੇ ਵਿੱਚ ਉਹ ਅਚਾਨਕ ਸਬਜੀ ਵਾਲੇ ਪਤੀਲੇ ਚ ਡਿੱਗ ਜਾਂਦੀ ਹੈ ਅਤੇ ਗੰਭੀਰ ਰੂਪ ਚ ਜ਼ਖਮੀ ਹੋ ਜਾਂਦੀ ਹੈ ਜਿਸ ਤੋਂ ਬਾਅਦ ਉਸ ਨੂੰ ਪਰਿਵਾਰਿਕ ਮੈਂਬਰਾਂ ਵੱਲੋਂ ਹਸਪਤਾਲ ਦਾਖਲ ਕਰਵਾਇਆ ਜਾਂਦਾ ਹੈ ਡਾਕਟਰਾਂ ਵੱਲੋਂ ਕਿਹਾ ਜਾ ਰਿਹਾ ਕਿ ਬੱਚੀ ਦੀ ਹਾਲਤ ਬਹੁਤ ਹੀ ਨਾਜ਼ੁਕ ਹੈ। ਇੱਥੇ ਤਾਂ ਮੈਂ ਕੀ ਗੱਲ ਹੋਈ। ਵੀਰੇ ਇਹ ਪੁੱਲ ਦੇ ਰਹਿਣ ਵਾਲਿਆ ਨਾਮ ਮੇਰਾ ਰਤਿਕ ਕੌਰ ਐ ਲੰਗਰ ਲਾਇਆ ਮਾਤਾ ਰਾਣੀ ਦਾ। ਅਸੀਂ ਤਾਂ ਮਾਤਾ ਰਾਣੀ ਦੀ ਸੇਵਾ ਕਰਦੇ ਪਏ ਬੱਚਿਆਂ ਨੂੰ ਬਥੇਰਾ ਫੜ ਕੇ ਰੱਖੀਦਾ ਪਰ ਨਹੀਂ ਬੱਚੇ ਫੜੇ ਰਹਿੰਦੇ ਤੁਹਾਨੂੰ ਪਤਾ ਬੱਚੇ ਸਤਾਨ ਕਰਦੇ ਆ। ਅੱਜ ਕੀ ਗੱਲ ਹੋਈ ਸੀ? ਕੀ ਹੋਇਆ ਉਹ ਨਹੀਂ ਆ ਵੀਰੇ ਸਬਜ਼ੀ ਵਿੱਚ ਗਿਰ ਗਈ ਐ ਹੋਰ ਕੋਈ ਗੱਤ ਨਹੀਂ ਹੋਈ। ਕਿੰਨੇ ਸਾਲ ਦਾ? ਇਹ 3 ਸਾਲ ਦਾ ਬੱਚਾ ਹੈ। ਹਾਂਜੀ। ਹਾਂਜੀ। ਗੁੜੀਆ ਕੀ ਹਾਂਜੀ ਗੁੜੀਆ ਏ ਤੇ ਹਾਂ ਅੰਬਰਸਰ ਪਹਿਲਾਂ ਸਿੱਥੇ ਖੜਿਆ ਖੜਿਆ ਕਿ ਉਹ ਵੀ ਦੱਸੋ ਪਹਿਲਾਂ ਸੀ ਸਰਕਾਰੀ ਹਸਪਤਲ ਪੱਟੀ ਖੜਿਆ ਹੋਇਆ ਸੀ ਉਹਨਾਂ ਨੇ ਸਾਨੂੰ ਅੰਬਰ ਸਰ ਭੇਜ ਦਿੱਤਾ ਏ ਹਾਂਜੀ ਹੁਣ ਸਰਕਾਰ ਨੂੰ ਕੀ ਦਸ ਮਦਦ ਤੋਂ ਕਰਨ ਗਈ ਹੁਣ ਜੋ ਇੰਨੇ ਜੋ ਗਿਆ ਗਿਆ ਅਹੀਂ ਤਾਂ ਮਤੜਾ ਗਿਆ ਤਾਂ ਮੈਂ ਕਿਦਾਂ ਕੁ ਖਾਂਦਾ ਮੇਰੇ ਬਹੁਤ ਸਾਡੀ ਗਰੀਬੀ ਘਰ ਦੇ ਵਿੱਚ ਆਪਦੇ ਅਹੀਂ ਉਹ ਹੀ ਕਮਾਉਣਾ ਉਹ ਹੀ ਖਾਣਾ ਏ ਅੱਛਾ ਲੰਗਰ ਲਾਇਆ ਤੇ ਲੰਗਰ ਦੇ ਵਿੱਚ ਹਾਂਜੀ ਲੰਗਰ ਲਾਇਆ ਵੀਰੇ ਹਾਂਜੀ। ਹੋਰ ਮੇਰਾ ਨਾਮ ਜੀ। ਕਿੱਥੋਂ ਦੇ ਰਹਿੰਦੇ ਹੋ? ਕੁੱਲੇ ਤੋਂ ਰਹਣ ਵਾਲੇ ਜੀ। ਨਾਮ ਕੀ ਆਪਣਾ? ਰਾਜੀਵੀਰ। ਹਾਂਜੀ। ਕਿੱਥੋਂ ਦੇ ਰਹਿੰਦੇ ਹੋ? ਕੁੱਲੇ ਤੋਂ ਰਹਣ ਵਾਲੇ ਜੀ। ਅੱਜ ਕੀ ਗੱਲ ਹੋਈ ਜੀ? ਕੋਈ ਗੱਲ ਨਹੀਂ ਸਰ, ਨੰਬਰ ਲੰਗਰ ਲਾਇਆ ਸੀ ਤੇ ਬੱਚੇ ਖੇਡਦੇ ਪਏ ਸੀ। ਇਹ ਟੱਕਣ ਦੇ ਉੱਤੇ ਬਹਿ ਗਈ। ਇਹਦੇ ਬਾਜਾ ਦੂਰੋਂ ਦੇਂਦੇ ਨੇ ਸਰ ਫੜਦੇ ਆ ਫੜਦੇ ਆ ਕੁੜੀਆਂ ਵਿੱਚ ਡੇਗੀ। ਹਾਂਜੀ। ਹੋਰ ਕੁਝ ਨਹੀਂ ਸਰ। ਅਸੀਂ ਉੱਥੇ ਲੈ ਕੇ ਆਏ ਗੁਰਨਾਨਤ ਸਾਹਿਬ ਸਰ। ਜੀ ਬੈਗੇ ਸਾਡੀ ਮਦਦ ਕੀਤੀ ਜਾਵੇ। ਬਾਬਾ ਜੀ ਸਰ ਕੀ ਸੀ। ਹਾਂਜੀ ਸਰ ਜੀ ਇਹ ਹੱਥ ਦਾ ਲੈ ਨਹੀਂ ਸਾਦੀ ਸਭ ਜੀ ਤਾਂ ਸਵੇਰ ਦੀ ਲਾ ਕੇ ਰੱਖੀ ਵੈ ਗਰਮੀ ਦਾ ਕਰਕੇ ਗਰਮ ਸੀਗੀ ਫੜਦਿਆਂ ਫੜਦਿਆਂ ਹੀ ਮਤਲਬ ਜਦੋਂ ਫੜੀ ਨਾ ਫੜਦੇ ਫੜਦੇ ਜਲ ਗਈ ਇਹ ਤਿੰਨ ਸਾਲ ਦੀ ਹੈ ਮਨ ਜੋਤ ਨਾ ਹਾਂਜੀ ਹੁਣ ਤੁਸੀਂ ਅੰਮ੍ਰਿਤਸਰ ਬਣਾ ਲਓ ਹਾਂਜੀ ਅ ਡਾਕਟਰ ਜੀ ਗਿਆ ਨਹੀਂ ਤਾਂ ਡਾਕਟਰ ਲਾਜ ਕਰ ਰਿਹਾ ਕਹਿੰਦੇ ਕੋਈ ਗੱਲ ਠੀਕ ਹੋ ਜੇਗੀ